ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਲਸਣਾਂ ਬਾਰੇ ਭਗਵੰਤ ਮਾਨ ਨੇ ਵੱਡੇ ਕੀਤੇ ਐਲਾਨ। ਕਹਿੰਦੇ ਵੀ ਪੱਚੀ ਸੌ ਰੁਪਈਆ ਬੁਢੇਪਾ ਪਿਲਸਣ ਕੀਤੀ ਜਾਊਗੀ ਤੇ ਹਰ ਇੱਕ ਬੁੜੀ ਵਾਸਤੇ, ਮਹਿਲਾਵਾਂ ਵਾਸਤੇ ਬੱਸ ਸਫ਼ਰ ਦਾ ਉਹ ਕਾਰਡ ਬਣਾਏ ਜਾਣਗੇ। ਤੇ ਜਿਹੜਾ ਕਿ ਲਾ ਲਓ ਵੀ ਭਗਵੰਤ ਮਾਨ ਨੇ ਪਹਿਲਾਂ ਵੀ ਬਹੁਤ ਵਾਅਦੇ ਕੀਤੇ ਨੇ ਵੀ ਰਸੋਈ ਖਰਚਾ ਹਰ ਇੱਕ ਬੁੜੀ ਨੂੰ ਇੱਕ ਘਰ ਦੇ ਮਗਰ ਰਸੋਈ ਖਰਚਾ ਮਹੀਨੇ ਦੀ ਮਹੀਨੇ ਦਿਆ ਕਰੂੰਗਾ। ਨਾ ਤਾਂ ਹਜੇ ਉਹ ਪੂਰੇ ਹੋਏ ਨੇ ਵਾਅਦਾ, ਕੋਈ ਰਸੋਈ ਖਰਚਾ ਕਿਸੇ ਬੁੜੀ ਨੂੰ ਮਿਲਿਆ ਗਾ, ਨਾ ਹਜੇ ਪੰਜਾਬ ਦੇ ਵਿੱਚ ਪੱਚੀ ਸੌ ਰੁਪਈਆ ਪਿਲਸਣ ਹੋਈ ਆ। ਹਰਿਆਣੇ ਦੇ ਵਿੱਚ ਪਹਿਲਾਂ ਵੀ ਸੀਗੀ, ਮੈਨੂੰ ਲੱਗਦਾ ਦੋ ਹਜ਼ਾਰ ਰੁਪਈਆ ਮਿਲਦੀ ਸੀ, ਤਾਂ ਹੁਣ ਪੱਚੀ ਸੌ ਰੁਪਈਆ ਕਰਤਾ ਹੋਊਗਾ। ਪਰ ਪੰਜਾਬ ਦੇ ਵਿੱਚ ਨਹੀਂ ਲੱਗਦਾ ਹੈਗਾ ਗਾ ਵੀ ਵਧੂਗੀ। ਬਹੁਤ ਟਾਈਮ ਦੇ ਕਹਿੰਦੇ ਨੇ ਵੀ ਪੱਚੀ ਸੌ ਰੁਪਈਆ ਹੋਊਗਾ, ਪਰ ਨਹੀਂ ਵਧਾਈ ਗਈ ਪਿਲਸਣ। ਹਜੇ ਤੱਕ ਭਗਵੰਤ ਮਾਨ ਨੇ ਕੋਈ ਵੀ ਵਾਅਦੇ ਤੇ ਪੂਰਾ ਉਤਰਿਆ ਨਹੀਂ। ਦੇਖਦੇ ਹਾਂ ਵੀ ਭਗਵੰਤ ਮਾਨ ਪਿਲਸਣ ਪੱਚੀ ਸੌ ਰੁਪਈਆ ਕਰੂਗਾ ਜਾਂ ਰਸੋਈ ਖਰਚਾ ਘਰ ਘਰ ਮਗਰ ਇੱਕ ਇੱਕ ਬੁੜੀ ਨੂੰ ਦੇਊਗਾ। ਤੇ ਸਕੂਲਾਂ ਬਾਰੇ ਕਹਿੰਦੇ ਵੀ ਹਰ ਇੱਕ ਸਕੂਲ ਦੇ ਵਿੱਚ ਵਧੀਆ ਸਹੂਲਤ ਕਰ ਦੇਵਾਂਗੇ, ਸਕੂਲ ਵਧੀਆ ਬਣਾ ਦੇਵਾਂਗੇ ਤੇ ਸਕੂਲਾਂ ਦੀਆਂ ਛੱਤਾਂ ਬਦਲੀਆਂ ਜਾਣਗੀਆਂ, ਬੱਚਿਆਂ ਵਾਸਤੇ ਵਧੀਆ ਸਹੂਲਤਾਂ ਹੋ ਜਾਣਗੀਆਂ। ਹੋ ਜਾਣ ਤਾਂ ਬਹੁਤ ਵਧੀਆ ਗੱਲ ਆ। ਗਰੀਬਾਂ ਦੇ ਬੱਚੇ ਕਿਹੜਾ ਵਿਚਾਰੇ ਸਰਕਾਰੀ ਸਕੂਲਾਂ 'ਚ ਹੀ ਪੜ੍ਹਦੇ ਨੇ, ਪ੍ਰਾਈਵੇਟ ਤਾਂ ਪੜ੍ਹਾ ਨਹੀਂ ਸਕਦੇ। ਤੇ ਵਧੀਆ ਜੇ ਸੁਰੱਖਿਆ ਹੋ ਜੇ ਜਵਾਕਾਂ ਵਾਸਤੇ, ਬਹੁਤ ਵਧੀਆ ਗੱਲ ਆ। ਤੇ ਬੁੜੀਆਂ ਵਾਸਤੇ ਕਹਿੰਦੇ ਵੀ ਆ ਕਾਰਡ ਬਣਨਗੇ, ਸਫ਼ਰ ਫ੍ਰੀ ਕਰ ਸਕਣ ਬੁੜੀਆਂ। ਤੇ ਬੈਲ ਤੇ ਘੰਟੀ ਦਾ ਬਟਨ ਜ਼ਰੂਰ ਦੱਬ ਦਿਆ ਕਰੋ। ਧੰਨਵਾਦ ਜੀ।